ਸਿੰਘ ਧੀਮਾਨ, ਜੋ ਕਿ ਪ੍ਰਧਾਨ ਨੇ ਨਗਰ ਕੌਂਸਲ ਦਿੜ੍ਹਬਾ ਦੇ, ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ।
ਸਲਾਮੀ ਛੱਤ।
ਮੈਂ ਆਪ ਸਭ ਨੂੰ ਭਾਰਤ ਦੇ ਸਤੱਤਰਵੇਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅੱਜ ਦਾ ਦਿਨ ਸਾਡੇ ਲਈ ਬਹੁਤ ਮਾਣ ਵਾਲਾ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ। ਇਸ ਤੋਂ ਬਾਅਦ ਇੱਕ ਆਜ਼ਾਦ ਅਤੇ ਲੋਕਤੰਤਰੀ ਰਾਸ਼ਟਰ ਦੀ ਪਛਾਣ ਅਸੀਂ ਬਣੇ ਸੀ। ਅੱਜ ਜਦੋਂ ਅਸੀਂ ਇਸ ਸਬ ਡਿਵੀਜ਼ਨ ਵਿੱਚ ਤਿਰੰਗਾ ਲਹਿਰਾਉਂਦੇ ਵੇਖਦੇ ਹਾਂ, ਤਾਂ ਮਨ ਵਿੱਚ ਉਹਨਾਂ ਸ਼ਹੀਦਾਂ ਪ੍ਰਤੀ ਸ਼ਰਧਾ ਵੱਧ ਜਾਂਦੀ ਹੈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਜਾਨਾਂ ਵਾਰ ਦਿੱਤੀਆਂ ਸਨ। ਇੱਕ ਪ੍ਰਸ਼ਾਸਕ ਦੇ ਤੌਰ ਤੇ ਮੇਰਾ ਇਹ ਮੰਨਣਾ ਹੈ ਕਿ ਗਣਤੰਤਰ ਦਾ ਅਸਲੀ ਅਰਥ ਉਦੋਂ ਸਾਰਥਕ ਹੁੰਦਾ ਹੈ, ਜਦੋਂ ਸਰਕਾਰ ਅਤੇ ਪ੍ਰਸ਼ਾਸਨ ਦੀਆਂ ਸਹੂਲਤਾਂ ਹਰ ਆਮ ਨਾਗਰਿਕ ਤੱਕ ਪਹੁੰਚਦੀਆਂ ਹਨ। ਸਾਡਾ ਸੰਵਿਧਾਨ ਸਾਨੂੰ ਬਰਾਬਰੀ ਦਾ ਹੱਕ ਦਿੰਦਾ ਹੈ ਅਤੇ ਅਸੀਂ ਆਪਣੀ ਸਬ ਡਿਵੀਜ਼ਨ ਵਿੱਚ ਇਸ ਮਰਿਆਦਾ ਨੂੰ ਕਾਇਮ ਰੱਖਣ ਲਈ ਵਚਨਬੱਧ ਹਾਂ। ਪੰਜਾਬ ਦੀ ਜਵਾਨੀ ਨੂੰ ਬਚਾਉਣਾ ਅਤੇ ਮਿਲ ਕੇ ਨਸ਼ਿਆਂ ਵਿਰੁੱਧ ਕੰਮ ਕਰਨਾ ਅੱਜ ਦੀ ਜ਼ਰੂਰਤ ਹੈ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਖੇਡਾਂ ਅਤੇ ਸਿੱਖਿਆ ਵੱਲ ਵੱਧ ਤੋਂ ਵੱਧ ਧਿਆਨ ਦੇਣ। ਆਉਣ ਵਾਲੀ ਪੀੜ੍ਹੀ ਲਈ ਧਰਤੀ ਹੇਠਲੇ ਪਾਣੀ ਨੂੰ ਬਚਾਉਣਾ ਅਤੇ ਵੱਧ ਤੋਂ ਵੱਧ ਰੁੱਖ ਲਗਾਉਣਾ ਸਾਡਾ ਸਾਰਿਆਂ ਦਾ ਸਾਂਝਾ ਫਰਜ਼ ਹੈ।
ਸੀ ਤਾਂ ਜੋ ਇੱਧਰ ਖੜੇ ਨੇ, ਉਹਨਾਂ ਨੂੰ ਬੇਨਤੀ ਕਿ ਚੇਅਰਸ ਤੁਹਾਡੇ ਵਾਸਤੇ ਖਾਲੀ ਨੇ, ਕਿਰਪਾ ਕਰਕੇ ਕੁਰਸੀ ਸਟੇਜ ਤੇ ਇੱਕ ਵਾਰੀ ਜ਼ਰੂਰ ਬੁਲਾਇਆ ਜਾਊਗਾ। ਸਰ, ਤੁਹਾਡੀ ਸਰ।
ਨਮਸਕਾਰ ਜੀ ਸਾਰਿਆਂ ਨੂੰ। ਮੇਰੇ ਵੱਲੋਂ ਤੁਹਾਨੂੰ ਗਣਤੰਤਰ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਮੈਂ ਤੁਹਾਡੇ ਸਾਹਮਣੇ Song ਪੇਸ਼ ਕਰ ਰਹੀ ਹਾਂ ਜੀ। ਆ।
ऐ मेरे वतन के लोगों, तुम खूब लगा लो नारा, ये शुभ दिन है हम सबका, लहरा लो तिरंगा प्यारा। उनको इसलिए सुनो ये कहानी, जो शहीद हुए हैं उनकी जरा याद करो कुर्बानी।
नहीं, जब आपकी ये दुनिया हमारे।
ਸਰ, ਅੱਜ ਗਣਤੰਤਰ ਦਾ ਦਿਵਸ ਮਨਾਇਆ ਗਿਆ ਸਬ ਡਿਵੀਜ਼ਨ ਦਿੜ੍ਹਬਾ ਪੱਧਰ ਦੇ ਵਿੱਚ, ਅ, ਕੀ ਸੰਦੇਸ਼ ਦੇਣਾ ਚਾਹੁੰਦੇ?
ਸੋ ਅੱਜ ਅਸੀਂ ਸਤੱਤਰਵਾਂ ਗਣਤੰਤਰਤਾ ਦਿਵਸ ਸਬ ਡਿਵੀਜ਼ਨ ਦਿੜ੍ਹਬਾ ਵਿਖੇ ਮਨਾਇਆ ਹੈਗਾ। ਸੋ ਬਹੁਤ ਹੀ ਚੰਗਾ ਲੱਗਿਆ ਹੈਗਾ, ਬੱਚਿਆਂ ਨੇ ਬੜੀ ਅੱਛੀ ਪਰਫਾਰਮੈਂਸ ਦਿੱਤੀ ਹੈਗੀ ਹੈ। ਸੋ ਬੜਾ ਹੀ ਅੱਛਾ ਪ੍ਰੋਗਰਾਮ ਹੋਇਆ ਹੈਗਾ। ਸੋ ਮੈਂ ਅੱਜ ਇਸ ਮੌਕੇ ਤੇ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਅਸੀਂ ਰਲ ਮਿਲ ਕੇ ਇਸ ਤਰ੍ਹਾਂ ਹੀ ਅਸੀਂ ਆਪਣੇ ਆਜ਼ਾਦੀ ਦਿਵਸ, ਗਣਤੰਤਰ ਦਿਵਸ ਮਨਾਉਂਦੇ ਰਹੀਏ ਤੇ ਸਾਰੇ ਏਕਾ ਰੱਖਣ, ਭਾਈਚਾਰਕ ਸਾਂਝ ਹੋਵੇ ਤੇ ਹਰ ਪਾਸੇ ਖੁਸ਼ਹਾਲੀ ਹੋਵੇ।
ਆਪਣੀਆਂ ਸੇਵਾਵਾਂ ਪ੍ਰਦਾਨ ਕਰਦੇ ਨੇ, ਉਹਨਾਂ ਨੂੰ ਕਿਵੇਂ ਦੇਖਦੇ?
ਅਸੀਂ ਜੋ ਵੀ ਅ, ਜਿਨ੍ਹਾਂ ਨੇ ਵੀ ਅਨੇਕ ਫੀਲਡਾਂ ਵਿੱਚ ਆਪਣੇ ਆਪਣੇ ਜਗ੍ਹਾ ਤੇ ਅੱਛੇ ਕੰਮ ਕੀਤੇ ਹੈ ਜਾਂ ਅੱਛਾ ਉਹਨਾਂ ਨੇ ਕੋਈ ਖੇਡਾਂ 'ਚ ਨਾਮ ਕੀਤਾ ਹੈਗਾ ਜਾਂ ਕਿਸੇ ਵੀ ਉਹਨਾਂ ਨੇ ਮਾਰਕਾ ਮਾਰਿਆ ਹੈਗਾ, ਤਾਂ ਅਸੀਂ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਹੈਗਾ। ਸੋ ਅਸੀਂ ਹਮੇਸ਼ਾ ਹੀ ਜਿਹੜੇ ਚੰਗਾ ਕੰਮ ਕਰਦੇ ਆ, ਉਹਨਾਂ ਦਾ ਹਮੇਸ਼ਾ ਸਨਮਾਨਿਤ ਕਰਦੇ ਹਾਂ ਤੇ ਕਰਦੇ ਰਹਾਂਗੇ।
ਸਰ, ਸਕੂਲਾਂ ਦੇ ਬੱਚਿਆਂ ਵੱਲੋਂ ਆਪਣੀਆਂ ਅ, ਜਿਹੜੀਆਂ ਪੇਸ਼ਕਾਰੀਆਂ ਸੀ ਕੀਤੀਆਂ ਗਈਆਂ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਅੱਜ ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਵੀ ਕੀਤੀ।
ਬੱਚਿਆਂ ਨੇ ਬਹੁਤ ਹੀ ਅੱਛਾ ਪ੍ਰੋਗਰਾਮ ਦਿੱਤੇ ਹੈਗੇ। ਸਾਰੇ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈਗੀ ਹੈ, ਬੜੀ ਰਿਹਰਸਲਸ ਕੀਤੀਆਂ ਹੈਗੀਆਂ। ਸੋ ਬੜੀ ਰਿਹਰਸਲਸ ਕਰਨ ਤੋਂ ਬਾਅਦ ਅੱਜ ਅੱਜ ਉਹਨਾਂ ਦੀ ਪਰਫਾਰਮੈਂਸ ਤੁਸੀਂ ਆਪ ਹੀ ਦੇਖ ਸਕਦੇ ਹੋ ਕਿਵੇਂ ਨਿਖਰ ਕੇ ਸਾਹਮਣੇ ਆਈ ਹੈਗੀ ਹੈ। ਸੋ ਉਹਨਾਂ ਸਾਰੇ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਤੇ ਟੀਚਰਸ ਨੂੰ ਬਹੁਤ ਬਹੁਤ ਵਧਾਈ।
ਸਰ, ਇੱਕ ਬਲਾਈਂਡ ਬੱਚੀ ਸੀਗੀ, ਉਹਨੂੰ ਵੀ ਅੱਜ ਸਨਮਾਨਿਤ ਕੀਤਾ ਗਿਆ। ਵੱਡੇ ਪੱਧਰ ਦੇ ਜਿਹੜੇ ਇੱਥੇ ਪਹੁੰਚੇ ਹੋਏ ਸੀਗੇ ਮੌਜੂਦ ਸ਼ਖਸੀਅਤ ਸੀ, ਉਹਨਾਂ ਵੱਲੋਂ ਵੀ ਮਾਨ ਸਨਮਾਨ ਜਿਹੜਾ ਦਿੱਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਸੋ ਇੱਕ ਬ- ਬੜੀ ਅੱਛੀ ਬੱਚੀ ਹੈਗੀ ਹੈ ਜਿਹਨੇ ਆਪਣੀ ਵਿਜ਼ੂਅਲੀ ਉਹਨੂੰ ਪ੍ਰੋਬਲਮ ਹੈਗੀ ਹੈ, ਉਸ ਦੇ ਬਾਵਜੂਦ ਵੀ ਉਹਨੇ ਅੱਛਾ ਪਰਫਾਰਮੈਂਸ ਦਿੱਤਾ ਹੈਗਾ। ਸੋ ਮੈਂ ਅਸੀਂ ਉਹ ਪੂਰਾ ਪ੍ਰਸ਼ਾਸਨ ਉਹਨਾਂ ਦੇ ਨਾਲ ਖੜਾ ਹੈਗਾ। ਸੋ ਅੱਜ ਉਸ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ ਤੇ ਜ਼ਰੂਰਤ ਪੈਣ ਤੇ ਅੱਗੇ ਵੀ ਅਸੀਂ ਉਹਦੀ ਮਦਦ ਕਰਦੇ ਰਹਾਂਗੇ।
ਸੋਹੀ ਸਾਹਿਬ, ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਦਿੜ੍ਹਬਾ ਪੱਧਰ ਦੇ ਉੱਪਰ, ਤੁਸੀਂ ਇੱਥੇ ਸ਼ਿਰਕਤ ਕੀਤੀ ਹੈ, ਕੀ ਸੰਦੇਸ਼ ਦਿੰਦੇ ਹੋ?
ਅੱਜ ਸਤੱਤਰਵੇਂ ਗਣਤੰਤਰ ਦਿਵਸ ਤੇ ਪੂਰੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ। ਦਿੜਬੇ ਦੇ ਵਿੱਚ ਅਸੀਂ ਬਹੁਤ ਧੂਮ-ਧਾਮ ਨਾਲ ਇਹ ਦਿਹਾੜਾ ਮਨਾਇਆ ਛੱਬੀ ਜਨਵਰੀ ਦਾ। ਸਾਰੀਆਂ ਪੰਚਾਇਤਾਂ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਸਾਰੇ ਇੱਥੇ ਆਏ ਨੇ, ਬਹੁਤ ਸੋਹਣਾ ਪ੍ਰੋਗਰਾਮ ਕੀਤਾ। ਮੈਸੇਜ ਅਸੀਂ ਇਹ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਸਾਡੇ ਫੌਜੀ ਜਵਾਨ, ਪੁਲਿਸ ਵਾਲੇ ਜਵਾਨ ਜਾਂ ਸਾਡੇ ਫਰੀਡਮ ਫਾਈਟਰ ਨੇ, ਜਿਨ੍ਹਾਂ ਨੇ ਆਜ਼ਾਦੀ 'ਚ ਯੋਗਦਾਨ ਪਾਇਆ, ਉਹਨਾਂ ਨੂੰ ਸਲੂਟ ਕਰਦੇ ਹਾਂ। ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਾਗੂ ਕੀਤਾ, ਸੰਵਿਧਾਨ ਲਿਖਿਆ, ਜਿਹਦੇ ਵਿੱਚ ਬਰਾਬਰ ਦਾ ਹੱਕ ਦਿੱਤਾ ਗਿਆ, ਗਰੀਬ ਅਮੀਰ ਬਰਾਬਰ ਰੱਖੇ ਗਏ ਨੇ। ਸਾਰੀ ਦੇਸ਼ ਵਾਸੀਆਂ ਨੂੰ, ਪੂਰੇ ਨੂੰ ਸਮੂਹ ਨੂੰ ਇਹ ਬੇਨਤੀ ਹੈ ਵੀ ਬਾਬਾ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਹੈ, ਸਭ ਤੋਂ ਉੱਪਰ ਉਹ ਹੈ। ਨਾ ਕੋਈ ਮੰਤਰੀ, ਨਾ ਕੋਈ ਵੱਡੇ ਲੋਕ ਉਹ ਤੋਂ ਉੱਪਰ ਨਹੀਂ ਹੈਗੇ। ਕਾਨੂੰਨ ਨੂੰ ਮੰਨਣਾ ਚਾਹੀਦਾ ਹੈ। ਸੰਵਿਧਾਨ ਇਹੀ ਕਹਿੰਦਾ ਹੈਗਾ। ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਤੇ ਦੁਬਾਰਾ ਤੋਂ ਫਿਰ ਲੱਖ ਲੱਖ ਮੁਬਾਰਕ ਸਮੂਹ ਦੇਸ਼ ਵਾਸੀਆਂ ਨੂੰ।
ਅੱਜ ਤੁਸੀਂ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਹੈ, ਸਕੂਲ ਦੇ ਬੱਚਿਆਂ ਨੇ ਆਪਣੀਆਂ ਪੇਸ਼ਕਾਰੀਆਂ ਅ, ਕੀਤੀਆਂ ਸੀਗੀਆਂ, ਤੁਸੀਂ ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਕੀਤੀ ਹੈ, ਇੱਕ ਬੱਚੀ ਨੂੰ ਅ, ਆਪਣੇ ਪੱਧਰ ਤੇ ਸਪੈਸ਼ਲ ਸਨਮਾਨ ਵੀ ਦਿੱਤਾ, ਉਹਨੂੰ ਕਿਵੇਂ ਦੇਖਦੇ ਹੋ?
ਸਾਡੇ ਇੱਕ ਬੱਚੀ ਬਲਾਈਂਡ ਹੈਗੀ, ਅੱਖਾਂ ਤੋਂ ਦਿਸਦਾ ਨਹੀਂ, ਅੰਨੀ ਹੈਗੀ। ਉਹਨੇ ਬਹੁਤ ਸੋਹਣਾ ਆਪਦਾ ਇੱਥੇ ਪੇਸ਼ਕਾਰੀ ਕੀਤੀ ਹੈ, ਗੀਤ ਗਾਇਆ ਹੈਗਾ। ਸਾਰੇ ਹੀ ਜਿੰਨੇ ਬੰਦੇ ਬੈਠੇ ਤੇ ਉਹਨਾਂ ਨੇ ਉਹਦਾ ਹ- ਹੱਲਾਸ਼ੇਰੀ ਦਿੱਤੀ ਆ ਉਹਨੂੰ ਤੇ ਵਧਾਈ ਦੇ ਤੌਰ ਤੇ ਉਹਨੂੰ ਕੁਛ ਸ਼ਗਨ ਵੀ ਦਿੱਤਾ ਹੈਗਾ। ਸਾਡਾ ਵੀ ਤਿਲ ਫੁੱਲ, ਮੈਂ ਚਲੋ ਕਹਿਣਾ ਨਹੀਂ ਚਾਹੁੰਦਾ ਆਪਦੇ ਵੱਲੋਂ, ਅਸੀਂ ਵੀ ਜੋ ਕੀਤਾ ਮਾੜਾ ਮੋਟਾ ਮਾਣ ਸਨਮਾਨ ਕੀਤਾ ਉਹਦਾ ਬੱਚੀ ਦਾ, ਜੋ ਕਰਨਾ ਬਣਦਾ ਸੀਗਾ। ਉਹ ਘਰੋਂ ਵੀ ਲੋੜਵੰਦ ਹੈ ਤੇ ਅੱਗੇ ਵੀ ਉਹਦੀ ਸਿਫਾਰਿਸ਼ ਕਰਾਂਗੇ। ਉਹ ਪੜ੍ਹ ਰਹੀ ਹੈ ਜੀ ਸਰਕਾਰੀ ਨੌਕਰੀ, ਜਿਹੜੀ ਬਲਾਈਂਡ ਦੇ ਵਿੱਚ ਕੋਟਾ ਹੁੰਦਾ ਹੈ, ਮੰਤਰੀ ਸਾਹਿਬ ਨੂੰ ਕਹਿ ਕੇ ਉਹਦੇ ਵਿੱਚ ਰਖਾਵਾਂਗੇ।
ਸਰ, ਤੁਸੀਂ ਅੱਜ ਜਿੱਥੇ ਖੜੇ ਹੋ ਇੱਥੇ ਸੌ ਫੁੱਟ ਜਿਹੜਾ ਤਿਰੰਗਾ ਉਹ ਲਹਿਰਾਇਆ ਗਿਆ ਹੈ।
ਇਹ ਸਾਡੀ ਇਮਾਰਤ ਬਹੁਤ ਸੋਹਣੀ ਬਣਾਈ ਆ ਮੰਤਰੀ ਸਾਹਿਬ ਨੇ ਜੀ, ਬਾਰਾਂ ਤੇਰਾਂ ਕਰੋੜ ਰੁਪਈਆ ਲੱਗਿਆ। ਸਾਨੂੰ ਇਹ ਦੀ ਸ਼ਾਨ ਨੂੰ ਹੋਰ ਦੁੱਗਣਾ ਚੌਗਣਾ ਕਰੀਏ, ਦਿੜਬਾ ਵਾਸੀਆਂ ਦੀ ਮੰਗ ਤੀ। ਇਹ ਵੀਹ ਇੱਕੀ ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਲੱਗਿਆ। ਇਹ ਤੋਂ ਪਹਿਲਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਦੋ ਨੇ, ਇੱਕ ਧੂਰੀ ਰੇਲਵੇ ਸਟੇਸ਼ਨ ਤੇ, ਇੱਕ ਸੰਗਰੂਰ ਰੇਲਵੇ ਸਟੇਸ਼ਨ ਤੇ, ਇੱਕ ਮਿਲਟਰੀ 'ਚ। ਜਾਣੀ ਆਮ ਨਿੱਜੀ ਇੱਥੇ ਜਗ੍ਹਾ ਤੇ ਆਪਣੀ ਬਿਲਡਿੰਗ ਦੇ ਮੂਹਰੇ ਇਕੱਲਾ ਦਿੜਬੇ 'ਚ ਹੀ ਆ, ਪੂਰੇ ਸੰਗਰੂਰ ਜ਼ਿਲ੍ਹੇ ਵਿੱਚੋਂ ਪਹਿਲਾ ਲਹਿਰਾਇਆ। ਇਹਦੇ ਲਈ ਅਸੀਂ ਮੰਤਰੀ ਸਾਹਿਬ ਦਾ ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਚਾਰ ਚੰਦ ਸਾਡੀ ਬਿਲਡਿੰਗ ਨੂੰ ਹੋਰ ਲੱਗੇ ਨੇ।